ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਰਸੂਲਪੁਰ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਅਮਰਜੀਤ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਸੂਈ ਸਵਾਈ ਮੱਝ ਦਿਖਾਵਾਂਗੇ। ਡਿਟੇਲ ਸਾਰੀ ਆਪਾਂ ਇਸ ਮੱਝ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਸਾਰੀ ਇਸ ਮੱਝ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ, ਤੁਸੀਂ ਦੱਸੋ।
ਚੱਲੀ ਜਾਂਦਾ ਕੰਮ ਕਾਰ ਵਧੀਆ?
ਬਹੁਤ ਵਧੀਆ।
5-6 ਮਹੀਨੇ ਹੋ ਗਏ ਵੀਡੀਓ ਪਾਈ ਨੂੰ।
5-6 ਮਹੀਨੇ ਤੁਹਾਨੂੰ ਪਤਾ ਬਿਜੀ ਰਹੇ।
ਠੀਕ ਹੈ।
ਹਾਂ, ਪਿੰਡ ਰਸੂਲਪੁਰ ਜੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਐਡਰੈਸ ਬੋਲ ਦੀ ਆਪਣਾ। ਹਾਂਜੀ। ਫੋਨ ਨੰਬਰ ਦਾ ਨਾਮ ਦੱਸ ਦਿਓ।
ਫੋਨ ਨੰਬਰ ਹੈਗਾ ਜੀ 9501912912।
ਠੀਕ ਹੈ ਜੀ।
ਨਾਮ ਹੈਗਾ ਅਮਰਜੀਤ ਸਿੰਘ।
ਠੀਕ ਹੈ ਜੀ।
ਹਾਂਜੀ।
ਜਿਹੜੀ ਮੱਝ ਆਪਾਂ ਅੱਜ ਵਿਖਾਉਣੀ ਵੀਡੀਓ ਸੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਲਾ ਲੈ ਮਹੀਨਾ ਹੋ ਗਿਆ ਜਾਂ ਮਹੀਨੇ ਤੋਂ ਵੱਧ ਲਾ ਲੈ ਜਿੱਦਾਂ।
ਠੀਕ ਹੈ ਜੀ।
ਹਾਂਜੀ।
ਠੀਕ, ਬੱਚਾ ਨਹੀਂ ਦਿੱਤਾ?
ਕੱਟਾ ਜੀ।
ਠੀਕ ਹੈ ਜੀ।
ਹਾਂਜੀ।
ਤੇ
ਸਾਂਭਿਆ ਬੜਾ ਕਿਸੇ ਨੇ, ਦੁੱਧ ਬੜਾ ਛੱਡਿਆ ਇਹਨੂੰ।
ਠੀਕ ਹੈ ਜੀ।
ਹਾਂਜੀ।
ਕਿੰਨਾ ਵੀਰੇ ਦੁੱਧ ਹੁਣ ਜਿਹੜਾ ਮੌਕੇ ਦਾ?
10 ਕਿਲੋ ਹੋਊਗਾ ਪੱਕਾ।
ਪੱਕਾ ਹੋਊਗਾ ਜੀ?
ਹਾਂਜੀ।
ਠੀਕ ਹੈ ਜੀ। ਸੂਆ?
ਦੂਜਾ ਹੋਊਗਾ।
ਦੂਜਾ ਸੂਆ ਸੂਈ।
ਹਾਂਜੀ।
ਠੀਕ ਹੈ ਜੀ। ਕੱਢੀਏ ਬਾਹਰ ਨੂੰ। ਸੂਈ ਨੂੰ ਦੋਸਤੋ ਕੋਈ ਮਹੀਨੇ ਦੇ ਲਗਭਗ ਜਾਂ ਕੋਈ ਥੋੜੇ ਬੜੇ ਦਿਨ ਉੱਤੇ ਵੀ ਹੋ ਸਕਦੇ ਆ।
10 ਦਿਨ ਉੱਤੇ ਵੀ ਹੋ ਸਕਦੇ ਭਾਈ ਐਵੇਂ।
ਹਾਂਜੀ ਹਾਂਜੀ। ਤੇ ਬੱਚਾ ਦੋਸਤੋ ਇਹਨੇ ਆ ਸਾਹਮਣੇ ਜਿਹੜਾ ਬੱਚਾ ਕੱਟਾ ਦਿੱਤਾ ਜੀ। ਦੁੱਧ 10 ਕਿਲੋ ਹੁਣ ਜਿਹੜਾ ਮੌਕੇ ਦਾ ਤਿਆਰ ਹੋਊਗਾ। ਅਡਰ ਕੁਆਲਿਟੀ ਜਿਹੜੀ ਦੋਸਤੋ ਸੋਹਣੀ ਤਿਆਰ ਕੀਤੀ ਹੈ, ਥਣਾਂ ਦੀ ਕੁਆਲਿਟੀ ਚੰਗੀ ਹੈ, ਚਾਰੇ ਥਣ ਗੈਪ 'ਚ ਲੱਗੇ, ਕੋਈ ਫੋਟ ਛਾਂਗਣੀ ਨਾਲ।
ਹੋ ਜਾ।
ਥੋੜਾ ਜਿਹਾ ਗੇੜਾ ਵੀਰ ਇੱਕ ਹੋਰ ਕਢਾਈਏ ਨੇ, ਇੱਕ ਗੇੜਾ ਹੋਰ ਕਢਾਈਏ।
ਹਾਂਜੀ। ਦਾ ਕੱਦ ਕੁੱਦ ਬੜਾ ਚੁੱਕੀ ਆ।
ਹਾਂਜੀ ਹਾਂਜੀ। ਦੋਸਤੋ ਬਿਲਕੁਲ ਬਰੀਕ ਚਮੜੀ ਤੇ ਸਿੰਗਲ ਹੱਡੀ ਦੀ ਮੱਝ, ਕਰ ਲਓ ਚੈੱਕ ਤੁਸੀਂ। ਚਵਾਈ ਚੂਈ ਵੀਰ ਵਧੀਆ ਇੱਕ ਨੰਬਰ ਦੀ?
ਪੂਰੀ ਇੱਕ ਨੰਬਰ ਜੀ।
ਠੀਕ ਹੈ ਜੀ।
ਇੱਧਰ ਨੂੰ ਭਾਈ ਜੀ ਨੇ।
ਲੈ ਲੈ ਲੈ।
ਬਾਕੀ ਸਾਫ ਸੁਥਰੀ ਬੜੀ ਭਾਜੀ।
ਕਿਲੋ 10 ਕਿਲੋ ਦੁੱਧ ਵੀਰ ਤਿਆਰ ਹੋਣ ਪੂਰਾ?
ਪੱਕਾ ਪੱਕਾ ਤਿਆਰ ਹੈ।
ਠੀਕ ਹੈ ਜੀ।
ਜਿੱਦਾਂ ਮਰਜ਼ੀ ਕੋਈ ਦੋ ਡੰਗ ਚੋਵੇ, ਤਿੰਨ ਟਾਈਮ।
ਠੀਕ ਹੈ ਜੀ। ਆਹ ਦੋਸਤੋ ਬੱਚਾ ਜਿਹਦਾ ਕੱਟਾ ਕਰ ਲਓ ਚੈੱਕ। ਮੁੱਲ ਵੀਰ ਦਾ?
ਮੁੱਲ ਫੋਨ ਤੇ ਕਰਾਂਗੇ।
ਮੁੱਲ ਫੋਨ ਤੇ ਹੋਊ?
ਹਾਂਜੀ।
ਠੀਕ ਹੈ ਜੀ। ਮੁੱਲ ਦੋਸਤੋ ਇਹਦਾ ਵੀਰ ਕਹਿੰਦਾ ਵੀ ਫੋਨ ਤੇ ਕਰੂੰਗਾ। ਫੋਨ ਤੇ ਮੁੱਲ ਕਰਨ ਦਾ ਦੋਸਤੋ ਇੱਕ ਥੋੜਾ ਜਿਹਾ ਰੀਜਨ ਇਹ ਹੋ ਜਾਂਦਾ ਕਿ ਵਪਾਰੀ ਵੀਰ ਪਸ਼ੂ ਖੜਦੇ ਆ ਖਰੀਦ ਕੇ, ਤੇ ਹਰ ਇੱਕ ਵੀਰ ਨੇ ਵਿੱਚ ਥੋੜੀ ਬੜੀ ਚਲੋ ਜਲ ਪਾਣੀ ਲੈਣਾ ਹੁੰਦਾ। ਬਾਕੀ ਜਿਹੜੇ ਵੀਰ ਨੂੰ ਇਹ ਮੱਝ ਪਸੰਦ ਆ ਜੂਗਾ, ਨੰਬਰ ਮੈਂ ਵੀਰ ਦਾ ਜਿਹੜਾ ਸਕਰੀਨ ਤੇ ਚੱਲਦਾ ਕਰ ਦੂੰਗਾ ਤੇ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਮੱਝ ਖਰੀਦ ਸਕਦੇ ਜੀ। ਸੋਇਆ ਸੋਇਆ ਪਹੂ ਦੋਸਤੋ, ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਤਸੱਲੀ ਮੇਰੇ ਵੀਰ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਰਸੂਲਪੁਰ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦੇ।
9501912912।
ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।